ਦੇਖੋ, ਭਗਵਾਨ ਜਗਨਨਾਥ ਜੀ ਦੇ ਮੈਨੂੰ ਜਦੋਂ ਮੈਂ ਮਿਨਿਸਟਰ ਸੀ, ਮੈਂ ਉਸ ਵੇਲੇ ਪੁਰੀ ਵੀ ਜਾ ਕੇ ਦਰਸ਼ਨ ਕਰਕੇ ਆਇਆ ਸੀ ਉੜੀਸਾ ਦੇ ਵਿੱਚ, ਔਰ ਮੱਥਾ ਵੀ ਟੇਕ ਕੇ ਆਇਆ ਉੱਥੇ, ਕੀ ਉਹਨਾਂ ਦੇ ਸ਼ਬਦ ਕੀਰਤਨ ਮੈਂ ਉੱਥੇ ਸੁਣਿਆ, ਉੱਥੇ ਦੇ ਪੁਜਾਰੀ ਜਿਹੜੇ ਸੀ ਉਹਨਾਂ ਦੇ ਨਾਲ ਪੂਜਾ ਵੀ ਕੀਤੀ ਤੇ ਮਨ ਨੂੰ ਬੜਾ ਸਕੂਨ ਮਿਲਿਆ ਸੀ। ਅੱਜ ਫੇਰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਮੇਰਾ ਰਥ ਯਾਤਰਾ 'ਚ ਵੀ ਜਾਣ ਦਾ ਸੀਗਾ, ਪਰ ਉਹਨਾਂ ਦੇ ਟਾਈਮ ਦੀ ਥੋੜ੍ਹੀ ਜਿਹੀ ਚੇਂਜ ਹੋਣ ਕਰਕੇ ਅੱਜ ਜੇ ਅੱਜ ਜੇ ਆਪਾਂ ਆਏ ਹਾਂ ਜਿੱਥੇ, ਇੱਥੇ ਜੋ ਉਹਨਾਂ ਦੇ ਉਦੇਸ਼, ਜੋ ਉਹਨਾਂ ਸਾਨੂੰ ਰਸਤਾ ਦਿਖਾਇਆ, ਜੋ ਉਹਨਾਂ ਨੇ ਸਾਨੂੰ ਹਿੰਦੁਸਤਾਨ ਦੇ ਵਿੱਚ ਵਿਚਰਨ ਦਾ ਤਰੀਕਾ ਦੱਸਿਆ ਮਾਨਵਤਾ ਦੇ ਵਿੱਚ, ਉਹਦੇ ਤੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ। ਵੇਖੋ, ਜੇ ਆਪਾਂ ਬੜੇ ਮਟੀਰੀਅਲਿਸਟਿਕ ਹੋ ਗਏ ਹਾਂ ਤੇ ਜੇ ਭਗਵਾਨ ਦੀ ਕਿਰਪਾ ਦੇ ਨਾਲ ਜਾਂ ਉਹਦੀ ਸੋਚ ਦੇ ਮੁਤਾਬਕ ਨਹੀਂ ਚੱਲਾਂਗੇ, ਅਸੀਂ ਕਦੀ ਤਰੱਕੀ ਨਹੀਂ ਕਰ ਸਕਦੇ। ਹਿੰਦੁਸਤਾਨ ਇਸ ਕਰਕੇ ਬਚਿਆ ਕਿ ਅਸੀਂ ਸਾਰੇ ਧਰਮਾਂ ਦੇ ਹਰ ਧਰਮ 'ਚ ਅਸੀਂ ਇੱਕ ਦੂਜੇ ਨਾਲ ਮਿਲ ਕੇ ਦਿਨ ਮਨਾਉਂਦੇ ਹਾਂ। ਔਰ ਖਾਸ ਕਰਕੇ ਜੇ ਆਪਾਂ ਵੇਖੀਏ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਭਗਵਾਨ ਰਾਮ ਦਾ ਬਹੁਤ ਵਾਰੀ ਨਾਂ ਆਇਆ, ਸਭ ਤੋਂ ਜ਼ਿਆਦਾ ਰਾਮ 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 ਸਿਮਰ ਸੁਖ ਪਾਏਗਾ, ਕਿ ਰਾਮ ਨੂੰ ਸਿਮਰ ਸੁਖ ਪਾਏਗਾ। ਸੋ ਇਹ ਸਾਨੂੰ ਸਾਰਿਆਂ ਨੂੰ ਇੱਦਾਂ ਚੱਲਣਾ ਚਾਹੀਦਾ। ਔਰ ਮੈਂ ਗੁਰਦਾਸਪੁਰ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਜਿੰਨਾ ਇਹਨਾਂ ਦੇ ਰਥ ਦੀ ਐਮ ਐਲ ਏ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਪਹੁੰਚਣਾ, ਔਰ ਮੈਂ ਪੌਣੇ ਚਾਰ ਦਾ ਇਹਨਾਂ ਕੋਲ ਆ ਗਿਆ। ਮੈਨੇਜਮੈਂਟ ਵੱਲੋਂ ਥੋੜ੍ਹਾ ਰਥ ਯਾਤਰਾ ਲੇਟ ਹੋ ਗਈ, ਅਦਰਵਾਈਜ਼ ਮੈਂ ਵੀ ਨਾਲ ਉਹਨਾਂ ਦੇ ਯਾਤਰਾ ਕਰਨੀ ਸੀ। ਨੈਕਸਟ ਟਾਈਮ ਜਿਹੜੀ ਹੈ ਕਿ ਉਹਦੇ ਤੇ ਆਵਾਂਗੇ। ਗੁਰੂ ਗ੍ਰੰਥ ਸਾਹਿਬ ਨੇ ਤਾਂ ਸਾਢੇ ਪੰਜ ਸੌ ਸਾਲ ਪਹਿਲਾਂ ਹੀ ਇੱਕ ਇੱਕ ਦੂਜੇ ਦੇ ਭੇਦਭਾਵ ਵੀ ਮਿਟਾ ਦਿੱਤੇ। ਉਹਦੇ ਹਰ ਉਹਦੇ 'ਚ ਭਗਤਾਂ ਦੀ ਤੇ ਗੁਰੂਆਂ ਦੀ ਬਾਣੀ ਉਹਦੇ 'ਚ ਦਰਜ ਹੈ। ਇਸ ਕਰਕੇ ਪੰਜਾਬ ਦੇ ਵਿੱਚ ਤੇ ਵੈਸੇ ਹੀ ਇੱਕ ਦੂਜੇ ਨਾਲ ਬਹੁਤ ਪਿਆਰ ਹੈ, ਉਹਦੇ 'ਚ ਦੂਸਰੀ ਗੱਲ ਹੀ ਹੈ।
ਦੇਖੋ, ਮੈਂ ਕਹਿੰਦਾ ਕਿ ਮੈਂ ਖੁਸ਼ਕਿਸਮਤ ਹਾਂ ਕਿ ਪਿਛਲੇ ਕਈ ਸਾਲਾਂ ਤੋਂ ਭਗਵਾਨ ਜਗਨਨਾਥ ਜੀ ਦੀ ਯਾਤਰਾ ਜੋ ਗੁਰਦਾਸਪੁਰ 'ਚ ਨਿਕਲਦੀ ਆ, ਉਹ 'ਚ ਆਉਣ ਦਾ ਮੌਕਾ ਮਿਲਦਾ ਆ। ਔਰ ਮੈਨੂੰ ਯਾਦ ਆ ਕਿ ਪਿਛਲੀ ਵਾਰ ਜਦੋਂ ਪਿਛਲੇ ਤੋਂ ਪਿਛਲੇ ਸਾਲ ਦੀ ਗਵਰਨਮੈਂਟ ਦੀ ਗੱਲ ਆ ਆਪਣੀ, ਜਦੋਂ ਕਾਂਗਰਸ ਦੀ ਸਰਕਾਰ ਸੀ, ਰੰਧਾਵਾ ਸਾਹਿਬ ਮੰਤਰੀ ਸੀ, ਤੇ ਉਦੋਂ ਰੰਧਾਵਾ ਸਾਹਿਬ ਨੂੰ ਮੈਂ ਇਨਵਾਈਟ ਰੰਧਾਵਾ ਸਾਹਿਬ ਨੂੰ ਉਦੋਂ ਵੀ ਇਨਵਾਈਟ ਕੀਤਾ ਸੀ, ਤੇ ਉਦੋਂ ਰੰਧਾਵਾ ਸਾਹਿਬ ਨੇ ਪੈਦਲ ਨਾਲ ਯਾਤਰਾ ਕੀਤੀ ਸੀ ਸ਼ਹਿਰ ਦੇ ਵਿੱਚ। ਅੱਜ ਵੀ ਉਹਨਾਂ ਦਾ ਪੂਰਾ ਮੂਡ ਸੀਗਾ ਵੀ ਘੰਟਾ ਡੇਢ ਘੰਟਾ ਮੈਂ ਪੈਦਲ ਚੱਲਣਾ ਨਾਲ, ਤੇ ਟਾਈਮ ਮੈਨੂੰ ਚਾਰ ਵਜੇ ਦਾ ਦਿੱਤਾ ਗਿਆ ਸੀਗਾ ਤੇ ਪੌਣੇ ਚਾਰ ਰੰਧਾਵਾ ਸਾਹਿਬ ਆ ਗਏ, ਤੇ ਪਰ ਯਾਤਰਾ ਥੋੜਾ ਲੇਟ ਹੋ ਗਈ, ਤੇ ਇਸ ਕਰਕੇ ਰੰਧਾਵਾ ਸਾਹਿਬ ਫਿਰ ਮੰਦਰ ਨਤਮਸਤਕ ਹੋ ਕੇ ਸੰਗਤਾਂ ਦੇ ਦਰਸ਼ਨ ਕਰਕੇ ਤੇ ਆਪਣੀ ਹਾਜ਼ਰੀ ਜਿਹੜੀ ਦਰਜ ਕਰਕੇ ਗਏ ਆ। ਅਗਲੀ ਵਾਰ ਉਹ ਨਾਲ ਵੀ ਚੱਲਣਗੇ, ਸੋ ਉਹਨਾਂ ਨੂੰ ਉਸੇ ਟਾਈਮ ਹਿਸਾਬ ਨਾਲ ਟਾਈਮ ਦਿੱਤਾ ਜਾਊਗਾ। ਸੋ ਮੈਂ ਤੇ ਇਹ ਸਮਝਦਾ ਕਿ ਮੈਂ ਮੇਰੇ ਤੇ ਬੜੀ ਕਿਰਪਾ ਵਾ ਪਰਮਾਤਮਾ ਦੀ।
ਅ, ਕਈ ਸਾਲਾਂ ਤੋਂ ਲਗਾਤਾਰ ਨੰਗੇ ਪੈਰੀ ਚੱਲਣ ਦਾ ਮੌਕਾ ਮਿਲਦਾ, ਆਪੇ ਪਰਮਾਤਮਾ ਮੈਨੂੰ ਅ, ਬਲ ਬ- ਬਖਸ਼ਦਾ, ਚਾਹੇ ਗਰਮੀ ਹੋਵੇ, ਚਾਹੇ ਸਿਆਲ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਪਰ ਉਹ ਜਿੰਨਾ ਚਿਰ ਹਿੰਮਤ ਪਰਮਾਤਮਾ ਦੇਣ ਵਾਲਾ ਉਹ ਦਿੰਦਾ ਆ ਤੇ ਚੱਲਦੇ ਰਹੀਦਾ। ਸੋ ਸਭ ਤੋਂ ਵੱਡੀ ਗੱਲ ਆ ਕਿ ਇਹ ਜਿਹੜੇ ਧਾਰਮਿਕ ਪ੍ਰੋਗਰਾਮ ਆ, ਇਹ ਸਾਨੂੰ ਇੱਕ ਕੜੀ 'ਚ ਪਰੋਂਦੇ ਨੇ। ਸਭ ਧਰਮਾਂ ਤੋਂ ਉੱਪਰ ਉੱਠ ਕੇ ਇੱਕ ਸ- ਉੱਚਾ ਧਰਮ ਆ ਇਨਸਾਨੀਅਤ। ਉਹ ਇਨਸਾਨ ਇਸ ਵਕਤ ਹਰ ਧਰਮ ਦੇ ਇੱਥੇ ਇਕੱਠੇ ਨੇ ਤੇ ਇਕੱਠੇ ਹੋ ਕੇ ਅਸੀਂ ਇਹ ਯਾਤਰਾ ਸ਼ਹਿਰ ਦੀ ਪਰਿਕਰਮਾ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਜਿੰਨੇ ਵੀ ਪ੍ਰਬੰਧਕ ਨੇ, ਇਹਨਾਂ ਨੂੰ ਪ੍ਰਮਾਤਮਾ ਉਦਮ ਬਖਸ਼ੇ ਤੇ ਇਹ ਪ੍ਰੋਗਰਾਮ ਚੱਲਦੇ ਰਹਿਣ। ਦੇਖੋ, ਮੈਂ ਪਹਿਲਾਂ ਹੀ ਕਿਹਾ ਕਿ ਇਹ ਉਹ ਚੀਜ਼ ਹੈ ਜਿਹੜੀ ਤੁਸੀਂ ਕੋਟ ਨਹੀਂ ਕਰ ਸਕਦੇ। ਪਰਮਾਤਮਾ ਜੇ ਦੇ ਤੁਸੀਂ ਦਰਸ਼ਨ ਕਰਨ ਆਏ ਹੋ, ਪਰਮਾਤਮਾ ਦੇ ਪਰਿਕਰਮਾ ਕਰਨ ਆਏ ਹੋ, you cannot ਕੋਟ। ਇਹ ਬਲ ਉਹਨੇ ਬਖਸ਼ਣਾ, ਕਿੰਨਾ ਚਿਰ ਹੁਕਮਾਂ ਨਾਲ ਚੱਲਣ ਦਾ, ਕਿੰਨਾ ਚਿਰ ਤੁਸੀਂ ਮੱਥਾ ਟੇਕਣਾ, ਇਹ ਸਾਰਾ ਉਹ ਸਮਾਂ ਨਿਸ਼ਚਿਤ ਆ ਹਰ ਚੀਜ਼ ਦਾ। ਸੋ ਅ, ਇਹਦੇ ਵਿੱਚ ਅਸੀਂ ਕੁਝ ਵੀ ਕੋਟ ਨਹੀਂ ਕਰ ਸਕਦੇ, ਸਭ ਉਹਦੇ ਛਤੜੀ ਥੱਲੇ ਅਸੀਂ। ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਇਹੀ ਕਹਾਂਗਾ ਕਿ ਜ਼ਿੰਦਗੀ ਬੜੀ ਛੋਟੀ ਹੈ। ਇਸ ਛੋਟੀ ਜ਼ਿੰਦਗੀ ਦੇ ਵਿੱਚ ਸਾਰੇ ਆਪਣੇ ਅੰਦਰ ਜਿਹੜੀ ਇਨਸਾਨੀਅਤ ਆ ਉਹ ਜਗਾ ਕੇ ਰੱਖੀਏ, ਇੱਕ ਦੂਸਰੇ ਦੇ ਨਾਲ ਪਿਆਰ ਨਾਲ ਰਹੀਏ, ਪਿਆਰ ਨਾਲ ਰਹਿ ਕੇ ਜਿੱਥੇ ਕਿਸੇ ਦੀ ਮਦਦ ਕਰ ਸਕਦੇ ਹਾਂ ਮਦਦ ਕਰੀਏ, ਕਿਉਂਕਿ ਪ੍ਰਮਾਤਮਾ ਜੇ ਕਿਸੇ ਦੀ ਜੇਬ 'ਚ ਚਾਰ ਪੈਸੇ ਦਿੰਦਾ ਤੇ ਉਹਦਾ ਮਕਸਦ ਹੀ ਇਹ ਆ ਕਿ ਤੁਸੀਂ ਉਹਨੂੰ ਵੰਡ ਕੇ ਲੋਕਾਂ ਦੀ ਮਦਦ ਕਰੋ। ਤੇ ਜੇ ਅੱਜ ਅਸੀਂ ਇ- ਇੱਥੇ ਅੱਜ ਭਗਵਾਨ ਜਗਨਨਾਥ ਯਾਤਰਾ 'ਚ ਪਹੁੰਚੇ ਆ, ਮੰਦਰ ਮੱਥਾ ਟੇਕ ਰਹੇ ਆ, ਨਤਮਸਤਕ ਸੰਗਤਾਂ 'ਚ ਹੋ ਰਹੇ ਆ, ਉਹਦੇ 'ਚ ਇੱਕੋ ਹੀ ਸਿੱਖਿਆ ਕਿ ਜੇ ਰੱਬ ਨੇ ਤੁਹਾਨੂੰ ਕਿਸੇ ਨੂੰ ਕੁਝ ਦਿੱਤਾ, ਉਹਨੂੰ ਵੰਡ ਕੇ ਲੋਕਾਂ ਦੇ ਵਿੱਚ ਮਦਦਗਾਰ ਦੀ ਮਦਦ ਕਰੋ। ਤੁਹਾਡੀ ਹਾਜ਼ਰੀ ਘਰ ਬੈਠੇ ਰਹੋ ਤਾਂ ਵੀ ਪ੍ਰਮਾਤਮਾ ਦੇ ਘਰ ਲੱਗੂਗੀ, ਤੇ ਜੇ ਮੱਥਾ ਟੇਕ ਕੇ ਤੇ ਗੱਲ ਲੁੱਟਣ ਦੀ ਕਰਨੀ, ਹਾਜ਼ਰੀ ਕਦੇ ਨਹੀਂ ਲੱਗਦੀ। ਸੋ ਮੇਰੀ ਇਹੋ ਹੀ ਲੋਕਾਂ ਨੂੰ ਪ੍ਰਾਰਥਨਾ ਹੈ, ਆਂਢ ਗੁਆਂਢ ਆਪਣੇ ਖੱਬੇ ਸੱਜੇ ਕੋਈ ਨੀਡੀ ਹੈ ਤੇ ਉਹਦੀ ਮਦਦ ਕਰਨੀ ਸਿੱਖੀਏ ਤੇ ਆਪੇ ਹੀ ਸੋਹਣਾ ਸਮਾਜ ਸਿਰਜਿਆ ਜਾਊ।